ઠાક આ વી ભોળી રવાડણ મારી ગાયું થઈ એનો ધારી દેશમાં પડ્યો કફરો કાન હવે મે હોલીએ મેર મેલી હવે મારું ઠાકર ਆਜੇ ਬੇਲੀ ਦੇਸ ਮਾ ਪੜੋ ਕਫਰੋਇ ਕਾ ਪਣ ਭੁਖੀ ਗਾਇੂ ਜਨ ਭਾਵ ਰੇ ਅਰੇ ਰੇ ਤਾਰਾ ਥੀ ਕੇ ਮੇ ਜੋワイ ਪਣ ਯਨੀ ਲਗਸ਼ੇ ਤਨੇ ਹਾਇੂ ਰੇ ਅਰੇ ਰੇ ਗੋਨੇ ਮੋਟਾਇ ਧਣੀ ਮਹਿੁਲਾ ਆਵਾ ਕੂਟੀ ਰਿਆ ਖੜਦਾਣਾ ਨਦੀ ਨੇ ਸਰੋਵਰ 에 ਸੁਕਾਣਾ ਦੇਸ਼ માં ਪੜਿਓ ਕਫਰੋ ਕਾਲ ਮੇਹੂ ਲੀਏ ਮਹਿਰ ਮੇਲੀ ਹਵੇ ਮਾਰੋ ਠਾਕਰ ਥਾਏ ਬੇਲੀ ਦੇਸ਼ માં ਪੜਿਓ ਕਫਰੋ ਯ ਕਾਲ ਜਾਈ ਠਾਕਰ